Jalandhar police ਨੇ ਚੋਰੀ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਵੇਰਵਿਆਂ ਦਾ ਖੁਲਾਸਾ ਕਰਦਿਆਂ jalandhar police ਨੇ ਚੋਰੀ ਅਤੇ ਹੋਰ ਕਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮਾਂ ਨੂੰ jalandhar police ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸਾਹਿਲ ਕੁਮਾਰ ਪੁੱਤਰ ਅਜੇ ਕੁਮਾਰ ਵਾਸੀ ਜਮਸ਼ੇਰ, ਵੰਸ਼ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ Jalandhar, ਹਰਮਨ ਪੁੱਤਰ ਹੀਰਾ ਲਾਲ ਵਾਸੀ ਜਮਸ਼ੇਰ ਖਾਸ ਜ਼ਿਲ੍ਹਾ Jalandhar ਵਜੋਂ ਹੋਈ ਹੈ। ਕਾਰਵਾਈ ਕਰਦਿਆਂ jalandhar police ਨੇ ਮੁਲਜ਼ਮਾਂ ਕੋਲੋਂ ਚੋਰੀ ਦੇ ਦੋ ਮੋਟਰਸਾਈਕਲ, ਛੇ ਮੋਬਾਈਲ ਫੋਨ ਅਤੇ ਵੱਖ-ਵੱਖ ਪਹੀਆ ਵਾਹਨਾਂ ਦਾ ਸਮਾਨ ਬਰਾਮਦ ਕੀਤਾ ਹੈ। ਥਾਣਾ ਰਾਮਾ ਮੰਡੀ ਵਿਖੇ jalandhar police ਨੇ ਮੁਲਜ਼ਮਾਂ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਮਾਨਯੋਗ ਕਮਿਸ਼ਨਰ ਪੁਲਿਸ Jalandhar ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਸ਼ਹਿਰ ਦੇ ਵਿੱਚ ਸਨੈਚਿੰਗ ਤੇ ਚੋਰੀ ਦੀ ਵਾਰਦਾਤ ਕਰਨ ਵਾਲੇ ਕ੍ਰਿਮੀਨਲਸ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਕ ਸਪੈਸ਼ਲ ਜਿਹੜੀ ਹੈਗੀ ਕੰਪੇਨ ਚਲਾਈ ਸੀ ਅਸੀਂ ਸੈਂਟਰਲ ਸਬ ਡਿਵੀਜ਼ਨ 'ਚ। ਤੋ ਇਸੇ ਹੀ ਕੰਪੇਨ ਦੇ ਤਹਿਤ ਜਿਹੜੀ ਹੈਗੀ ਆ ਰਾਮਾ ਮੰਡੀ ਦੀ ਪੁਲਿਸ ਨੂੰ ਇਹ ਕੱਲ੍ਹ ਪੰਜ ਦੋ ਪੱਚੀ ਨੂੰ ਇੱਕ ਅਹਿਮ ਸਫਲਤਾ ਮਿਲੀ ਹੈਗੀ, ਜਦੋਂ ਇਹ ਦੌਰਾਨੇ ਨਾਕਾਬੰਦੀ ਹੈਗੀ ਹੈ ਮੁਕੱਦਮਾ ਨੰਬਰ ਚੌਵੀ ਜਿਹੜਾ ਕਿ ਚਾਰ ਦੋ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਮਨ ਦੋ ਤਿੰਨ ਸੌ ਪੰਜ ਪੀ ਐਨ ਐਸ ਦੇ ਤਹਿਤ ਦਰਜ ਰਜਿਸਟਰ ਹੋਇਆ ਸੀਗਾ। ਉਸ ਮੁਕੱਦਮਾ ਦੇ ਦੋਸ਼ੀ ਸਾਹਿਲ, ਵੰਸ਼ ਤੇ ਹਰਮਨ, ਜਿਹੜੇ ਕਿ ਬੇਸਿਕਲੀ ਜਮਸ਼ੇਰ Jalandhar ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲ ਦੇ ਸਮੇਤ ਗ੍ਰਿਫਤਾਰ ਕੀਤਾ ਸੀਗਾ। ਔਰ ਪੁੱਛਗਿੱਛ ਦੇ ਦੌਰਾਨ ਜਿਹੜਾ ਇਹਨਾਂ ਤਿੰਨਾਂ ਦੇ ਪਾਸੋਂ ਖੋਹੇ ਹੋਏ ਜਿਹੜੇ ਦੋ ਮੋਟਰਸਾਈਕਲ ਨੇ, ਇੱਕ ਸਪਲੈਂਡਰ ਹੈਗਾ ਤੇ ਇੱਕ ਸੁਜ਼ੂਕੀ ਹੈ, ਉਹ ਬਰਾਮਦ ਹੋਏ ਨੇ। ਤੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਿਹੜੀਆਂ ਹੋਰ ਵੀ ਮੋਬਾਈਲ ਸਨੈਚਿੰਗ ਕੀਤੇ ਸੀਗੇ, ਤਾਂ ਉਹਦੇ ਵਿੱਚ ਟੋਟਲ ਛੇ ਜਿਹੜੇ ਮੋਬਾਈਲ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਇਹਨਾਂ ਤੋਂ ਬਰਾਮਦ ਹੋਏ ਆ, ਜਿਨ੍ਹਾਂ ਨੂੰ ਮੁਕੱਦਮਾ ਹਦਾ ਵਿੱਚ ਅਸੀਂ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਸੀਗਾ। ਔਰ ਅੱਜ ਜਿਹੜਾ ਹੈਗਾ ਸੀ ਇਹਨਾਂ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਹੜਾ ਹੈਗਾ ਇਹਨਾਂ ਦੇ ਇੱਕ ਦਿਨ ਦਾ ਸੀ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ ਤੇ ਹੋਰ ਵਾਰਦਾਤਾਂ ਜਿਹੜੀਆਂ ਟਰੇਸ ਕਰਨ ਵਾਸਤੇ ਇਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਉਹ ਜਾਰੀ ਹੈ।